ਹਾਂਜੀ ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਆ ਜੀ ਬਾਈ ਬਲਜਿੰਦਰ ਦੇ ਘਰੋਂ। ਪਿੰਡ ਫੂਲ ਆ ਜੀ, ਤਹਿਸੀਲ ਵੀ ਫੂਲ ਆ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਆਇਰ ਸ਼ਾਇਰ ਕਰੋਸ ਆਪਾਂ ਇੱਕ ਤੁਹਾਨੂੰ ਵੱਛੀ ਦਿਖਾ ਰਹੇ ਆ। ਰੰਗ ਮਿੱਤਰੋ ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਉਮਰ ਮਿੱਤਰੋ ਇਹਦੀ ਅੰਕਲ ਤੋਂ ਪੁੱਛਦੇ ਆ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਮਾੜਾ ਦਿਖਾਉਂਗੇ ਜੀ?
ਹਾਂਜੀ।
ਝੋਲੀ ਹੁਣੀ ਪਤਾ ਲੱਗਦਾ ਮਿੱਤਰੋ।
ਗੁਲਾਬੀ ਥਣ ਆ।
ਤੇ ਗੁਲਾਬੀ ਮਿੱਤਰੋ ਥਣ, ਮੋਟਾ ਥਣ ਹੈ। ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਅੱਠ ਨੌਂ ਮਹੀਨੇ ਜੀ।
ਅੱਠ ਨੌਂ ਮਹੀਨੇ।
ਹਾਂਜੀ।
ਤੇ ਲੈ ਲੂ ਪੰਜ ਕੁ ਮਹੀਨਿਆਂ ਨੂੰ ਟੀਕਾ?
ਹਾਂਜੀ, ਲੈ ਜੀ।
ਪੰਜ ਛੇ ਮਹੀਨਿਆਂ ਦਾ ਹੀ ਹੈ ਨਾ?
ਹਾਂਜੀ ਹਾਂਜੀ।
ਤੇ ਮੁੱਲ ਕੀ ਕਰਤਾ?
ਮੁੱਲ ਇਹਦਾ ਵੀਹ ਹਜ਼ਾਰ ਹੈ ਜੀ।
ਮੁੱਲ ਵੀਹ ਹਜ਼ਾਰ ਹੈ। ਤੇ ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ। ਮੁੱਲ ਮਿੱਤਰੋ ਵੀਹ ਹਜ਼ਾਰ ਹੈ, ਅੱਠ ਨੌਂ ਮਹੀਨਿਆਂ ਦੀ ਹੈਗੀ ਆ, ਪੰਜ ਛੇ ਮਹੀਨੇ ਮਿੱਤਰੋ ਸਾਂਭ ਕੇ ਟੀਕਾ ਲੈਣ ਵਾਲੀ ਹੈ ਤੇ ਤਸੱਲੀ ਤੁਸੀਂ ਖੁਦ ਕਰਨੀ ਹੈ। ਵੈਸੇ ਮਿੱਤਰੋ ਵੱਛੀ ਚੰਗੀ ਆ, ਤੋਰ ਵੀ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਸਰੀਰ ਪੱਖੋਂ ਵੀ ਮਿੱਤਰੋ ਬਹੁਤ ਚੰਗੀ। ਤੇ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲੂਗਾ।
ਇਹ ਤੇ ਠੀਕ ਹੈ ਜੀ।
ਹਾਂ ਬਸ।